ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਸਾਥੀਓ, ਪੰਜਾਬ ਵਿੱਚ ਕਾਨੂੰਨ ਦੀ ਵਿਵਸਥਾ ਇਸ ਸਮੇਂ ਪਾਣੀ ਨਾਲੋਂ ਪਤਲੀ ਹੋ ਚੁੱਕੀ ਹੈ। ਕਾਨੂੰਨ ਦੀ ਸਥਿਤੀ ਇਸ ਸਮੇਂ ਇਹੋ ਜਿਹੀ ਹੈ ਜਿਵੇਂ ਕੱਚ ਤਿੜਕ ਗਿਆ ਹੋਵੇ। ਕਾਨੂੰਨ ਦੀ ਸਥਿਤੀ ਇਹੋ ਜਿਹੀ ਹੈ ਕਿ ਕਾਨੂੰਨ ਦੀ ਰੱਸੀ ਢਿੱਲੀ ਹੁੰਦੀ ਜਾ ਰਹੀ ਹੈ। ਇਸ ਸਮੇਂ ਅਸੀਂ ਨਵਾਂਸ਼ਹਿਰ ਪੰਡੋਰਾ ਮੁਹੱਲਾ 'ਚ ਮੌਜੂਦ ਹਾਂ ਔਰ ਜਿਸ ਥਾਂ ਤੇ ਮੈਂ ਖੜਿਆ ਇੱਥੋਂ ਗੋਲੀ ਚਲਾਈ ਗਈ ਹੈ ਤੇ ਗੋਲੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਗੌਤਮ ਬੈਂਗਲ ਸਟੋਰ ਹੈ ਔਰ ਇੱਥੇ ਜਿਸ ਸਥਾਨ ਤੇ ਮੈਂ ਖੜਾ ਦੱਸਿਆ ਜਾ ਰਿਹਾ, ਹਾਲਾਂਕਿ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਇੱਥੋਂ ਖੜ ਕੇ ਕਹਿੰਦੇ ਗੋਲੀ ਚਲਾਈ ਜਾਂਦੀ ਹੈ, ਮੋਟਰਸਾਈਕਲ ਸਵਾਰ ਆਉਂਦੇ ਔਰ ਆ ਜਿੱਥੇ ਅਫਸਰ ਸਾਹਿਬਾਨ ਹੱਥ ਲਗਾ ਰਹੇ ਆ, ਕਹਿੰਦੇ ਇੱਥੇ ਗੋਲੀ ਵੱਜਦੀ ਹੈ। ਆਹ ਦਿਖਾਈ ਜਰਾ ਵਿੱਚ ਨੇੜੇ ਆ ਕੇ, ਇੱਥੇ ਗੋਲੀ ਵੱਜਦੀ ਹੈ ਔਰ ਪਿੱਛੇ ਕਾਰਨ ਕੀ ਹੈ ਇਹ ਗੱਲ ਹਾਲੇ ਸਮਝ ਨਹੀਂ ਲੱਗੀ। ਪਰ ਵੱਡੀ ਗੱਲ ਇਹ ਹੈ ਕਿ ਕਾਨੂੰਨ ਦੀ ਜਿਹੜੀ ਸਥਿਤੀ ਹੈ ਦਿਨ ਪ੍ਰਤੀ ਦਿਨ ਡਗਮਗਾ ਰਹੀ ਹੈ, ਕਾਨੂੰਨ ਦੀ ਸਥਿਤੀ ਵਿਗੜਦੀ ਜਾ ਰਹੀ ਹੈ। ਹਾਲਾਂਕਿ ਸਰਕਾਰ ਕਹਿੰਦੀ ਹੈ ਕਿ ਅਸੀਂ ਬਹੁਤ ਸਾਰੀਆਂ ਚੀਜ਼ਾਂ ਤੇ ਕੰਟਰੋਲ ਕਰ ਲਿਆ, ਲੇਕਿਨ ਇਸ ਸਮੇਂ ਜੋ ਸੁਰੱਖਿਅਤ ਮਾਹੌਲ ਹੈ ਉਸ ਕਰਕੇ ਲੋਕ ਜਿਹੜੇ ਆ ਉਹ ਡਰਦੇ ਆ ਤੇ ਆਪਣੇ ਬੱਚਿਆਂ ਨੂੰ ਕਹਿੰਦੇ ਕਿ ਭਾਈ ਤੁਸੀਂ ਪਲੱਸ 2 ਕਰਕੇ ਭਾਵੇਂ ਦੁਬਈ ਚੱਲ ਜਾਓ, ਇੱਥੋਂ ਚਲੇ ਜਾਓ। ਆਹ ਮੌਕੇ ਤੇ ਲੋਕ ਮੌਜੂਦ ਖੜੇ ਆ, ਦਿਖਾ ਇੱਕ ਵਾਰ ਜਦ ਗੋਲੀ ਚੱਲਦੀ ਹੈ ਲੋਕ ਹਿੱਲ ਜਾਂਦੇ ਆ ਕਿ ਹੋਇਆ ਕੀ ਹੈ। ਆਵਾਜ਼ ਬਹੁਤ ਤੇਜ਼ ਆਉਂਦੀ ਹੈ ਔਰ ਲੋਕ ਜਿਹੜੇ ਦੁਕਾਨਾਂ ਚੋਂ ਬਾਹਰ ਆ ਕੇ ਦੇਖਣ ਲਈ ਕਿ ਹੋਇਆ ਕੀ, ਪਰ ਦੱਸਿਆ ਜਾ ਰਿਹਾ ਕਿ ਗੋਲੀ ਚੱਲੀ ਹੈ। ਜੀ ਅਬੇ ਜੀ, ਕੀ ਇਨਫੋਰਮੇਸ਼ਨ ਕੀ ਹੈ ਜੀ ਤੁਹਾਡੇ ਕੋਲ?
ਨਹੀਂ, ਕੋਈ ਕਹਿੰਦੇ ਕੋਈ 7:10 ਤੇ ਨਾ ਦੋ ਮੋਟਰਸਾਈਕਲ ਤੇ ਆਏ ਆ ਬੰਦੇ, ਦੋ, ਇੱਕ ਮੋਟਰਸਾਈਕਲ ਤੇ ਦੋ ਜਾਣੇ, ਤੇ ਇੱਕ ਨੇ ਆਹ ਦੇ ਤੁਸੀਂ ਨਿਸ਼ਾਨ ਦੇਖ ਹੀ ਲਿਆ।
ਦੋ ਮੋਟਰਸਾਈਕਲ, ਦੋ ਜਣੇ। ਇਹ ਗੋਲੀ ਲੱਗਦੀ ਕਿ ਛਰਰਾ ਲੱਗਦਾ ਜੀ?
ਨਹੀਂ, ਇਹ ਤਾਂ ਛਰਰਾ ਹੀ ਲੱਗਾ ਹੋਊਗਾ ਨਾ, ਮਤਲਬ ਤੁਹਾਡੇ ਗਿਆ, ਪਰ ਉਹਨੇ ਫਾਇਰ ਕੀਤਾ ਤੇ ਹਾਂ ਤੇ ਵੈਸੇ ਤੇ ਫਿਰ ਉਹ ਨੱਠ ਗਿਆ।
ਓਕੇ ਜੀ। ਕੋਈ ਇਹਨਾਂ ਨੂੰ ਧਮਕੀ ਵਾਲੀ ਵੀ ਇਹਨਾਂ ਨੂੰ ਕੋਈ ਪਹਿਲਾਂ ਕਾਲ ਆਈ ਹੋਈ ਹੈ ਕੋਈ?
ਨਹੀਂ, ਹਾਲੇ ਤੱਕ ਕੋਈ ਰਿਕਾਰਡਡ ਤਾਂ ਐਸੀ ਗੱਲ ਤਾਂ ਨਹੀਂ ਹੈਗੀ ਆ।
ਕੋਈ ਦੱਸੂਗਾ ਜੀ ਕਿਆ ਕੋਈ ਮਾੜੀ ਬਰੀਫਿੰਗ?
ਤੇ ਗੱਲ ਕਰ ਲਓ।
ਦੇਖਦੇ ਹਾਂ ਜੀ, ਅਜੇ ਤਾਂ ਆਏ ਹੀ ਅਸੀਂ, ਦੇਖ ਲੈਂਦੇ ਹਾਂ, ਦੇਖ ਲੈਂਦੇ ਹਾਂ ਜੀ, ਵੈਰੀਫਾਈ ਕਰਾਂਗੇ।
ਹਾਂ, ਨਹੀਂ, ਕੋਈ ਖੋਲ ਮਿਲਿਆ ਕੁਛ?
ਕੋਈ ਕੁਛ ਨਹੀਂ ਮਿਲਿਆ ਅਜੇ, ਵੈਰੀਫਾਈ ਕਰਾਂਗੇ।
ਨਹੀਂ, ਦੁਕਾਨ
ਦੁਕਾਨਦਾਰ ਨੇ ਦੱਸਿਆ ਕੋਈ ਕਿਸ ਨਾਲ ਕੋਈ ਝਗੜਾ ਹੋਵੇ?
ਨਹੀਂ, ਉਹ ਨਹੀਂ ਕਿਹਾ, ਕਦੇ ਕੋਈ ਥ੍ਰੈਟ ਨਹੀਂ ਆਈ, ਕਦੇ ਕੋਈ ਇਦਾਂ ਦੀ ਗੱਲਬਾਤ ਨਹੀਂ ਗੀ।
ਨਹੀਂ, ਕੋਈ ਖੋਲ ਜਾਂ ਕੁਛ?
ਬਾਕੀ ਦੇਖ ਲੈਂਦੇ, ਵੈਰੀਫਾਈ ਕਰ ਲੈਂਦੇ ਹਾਂ। ਅਜੇ ਦੇਖੋ, ਸੀਨੀਅਰ ਅਫਸਰ ਆ ਰਹੇ ਆ, ਵੈਰੀਫਾਈ ਕਰ ਲੈਂਦੇ ਆ।
ਠੀਕ ਹੈ ਜੀ। ਨਹੀਂ, ਦੁਕਾਨਦਾਰ ਦੇ ਦੱਸਣ ਮੁਤਾਬਕ ਕੋਈ ਹੋਲ ਉਹਨਾਂ?
ਅਜੇ ਇੱਕ ਮਿੰਟ, ਇੱਕ ਮਿੰਟ 'ਚ ਆਪਾਂ ਕੁਛ ਨਹੀਂ ਦੱਸ ਸਕਦੇ ਜੀ, ਠੀਕ ਹੈ ਨਾ?
ਠੀਕ ਹੈ ਜੀ।
ਹਾਲੇ ਤਾਂ 2 ਮਿੰਟ ਆਏ ਸਾਨੂੰ ਹੋਏ।
ਪਰ ਸਵਾਲ ਉਹੀ, ਹਾਲਾਤ ਵਿਗੜਦੇ ਜਾ ਰਹੇ ਆ। ਪਹਿਲਾਂ ਬੰਗਿਆਂ 'ਚ ਗੋਲੀ ਚੱਲਦੀ ਹੈ, ਉਹਦੀ ਚਰਚਾ ਪੂਰੇ ਪੰਜਾਬ 'ਚ ਹੁੰਦੀ ਹੈ। ਹੁਣ ਨਵਾਂਸ਼ਹਿਰ ਇੱਕ ਸੰਘਣੇ ਬਾਜ਼ਾਰ ਵਿੱਚ ਗੋਲੀ ਚੱਲਦੀ ਹੈ ਤਾਂ ਇਹ ਦੁਕਾਨ ਦੇ ਓਨਰ ਹੈ, ਉਹਨਾਂ ਨੂੰ ਜਿਹੜਾ ਨਾਲ ਲੈ ਕੇ ਜਾਇਆ ਜਾ ਰਿਹਾ ਹੈ, ਉਹਨਾਂ ਦੇ ਬਿਆਨ ਲਏ ਜਾਣਗੇ। ਉਹ ਕਹਿੰਦੇ ਕਿ ਸਾਨੂੰ ਕਦੀ ਕੋਈ ਥ੍ਰੈਟ ਨਹੀਂ ਆਇਆ, ਕਿਸੇ ਨੇ ਕੋਈ ਧਮਕੀ ਨਹੀਂ ਦਿੱਤੀ। ਪਰ ਫਿਰ ਵੀ ਮੈਂ ਇੱਕ ਵਾਰੀ ਗੌਤਮ ਜੀ ਨਾਲ ਗੱਲ ਕਰ। ਗੌਤਮ ਜੀ, ਅੱਛਾ, ਕੋਈ ਥ੍ਰੈਟ ਆਇਆ ਪਹਿਲਾਂ? ਕੋਈ ਥ੍ਰੈਟ ਆਇਆ ਹੋਵੇ?
ਕੋਈ ਧਮਕੀ ਆਈ ਹੋਵੇ?
ਧਮਕੀ ਨਹੀਂ, ਕੋਈ ਧਮਕੀ ਨਹੀਂ ਆਈ।
ਇਹ ਕੋਈ ਮੁੰਡੇ ਪਛਾਣੇ ਆ ਕੋਈ ਇੱਕ?
ਨਹੀਂ, ਕੋਈ ਪਛਾਣ ਚ ਵੀ ਨਹੀਂ, ਮੂੰਹ ਬੰਨੇ ਸੀਗੇ ਇਹਨਾਂ ਨੇ।
ਬੀਤੇ ਇੱਕ ਦੋ ਦਿਨ ਚ ਕੋਈ ਝਗੜਾ ਹੋਇਆ ਹੋਵੇ ਕਿਸੇ ਨਾਲ? ਬੀਤੇ ਇੱਕ ਦੇ ਦਿਨ ਚ ਕਿਸੇ ਨਾਲ ਕੋਈ ਝਗੜਾ ਹੋਇਆ ਹੋਵੇ?
ਨਾ ਨਾ, ਕੋਈ ਝਗੜਾ ਨਹੀਂ, ਕੋਈ ਦੁਸ਼ਮਣੀ ਨਹੀਂ, ਕਿਸੇ ਨਾਲ ਕੋਈ ਗੱਲ ਹੀ ਨਹੀਂ।
ਅੱਗੇ ਚੋਰੀ ਹੋਈ ਸੀ ਤੁਹਾਡੇ, ਉਹ ਦਿਖਾਤੀ ਸੀ ਅਸੀਂ।
ਹਾਂ, ਚੋਰੀ ਆਈ।
ਹੁਣ ਮਤਲਬ ਏਦਾਂ ਡਰ ਤਾਂ ਬਣਦਾ ਹੀ ਹੈ।
ਡਰ ਤਾਂ ਇੰਨੀ ਆਵਾਜ਼ ਆਈ ਵੀ ਜਿੱਦਾਂ ਟਾਇਰ ਫਟਿਆ ਹੁੰਦਾ ਆ।
ਹਾਂ ਹਾਂ
ਸਾਹਮਣੇ ਅਸੀਂ ਬੈਠੇ ਦੁਕਾਨ ਤੇ,
ਜੀ।
ਹਾਂ ਹਾਂ
ਐਦਾਂ ਲੱਗਾ ਵੀ ਟਾਇਰ ਫਟਿਆ ਔਰ ਬਾਹਰ ਆ ਕੇ ਦੇਖਿਆ ਵੀ ਇਹ ਭੱਜ ਕਹਿੰਦੇ ਗੋਲੀ ਚੱਲ ਗਈ ਸਾਹਮਣੇ, ਗੋਲੀ ਚੱਲਾ ਸਾਹਮਣੇ।
ਅੱਛਾ, ਕੈਮਰੇ ਖੰਗਾਲ ਲੈ, ਕੈਮਰੇ ਚ ਆਉਂਦਾ
ਹਾਂ, ਦੇਖ ਲੈ, ਦੇਖ ਲੈ, ਉਹ ਖੋਲ ਮਿਲਿਆ ਤਾਂ ਗੋਲੀ ਦਾ ਤਾਂ ਪਤਾ ਲੱਗਾ।
ਉਹ ਦੇਖਿਆ, ਹਾਂਜੀ, ਸਾਹਮਣੇ ਮੁੰਡੇ ਨੇ ਦੇਖਿਆ ਵੀ ਹੈ ਜੀ।
ਸਾਨੂੰ ਤਾਂ ਪਤਾ ਨਹੀਂ ਲੱਗਾ ਵੀ ਗੋਲੀ ਚਲਾਈ ਆ ਕਿ ਪੱਥਰ ਲੱਗਾ ਸ਼ਾਇਦ ਟੱਪ ਕੇ ਗੱਡੀ ਨਾਲ।
ਅੱਛਾ ਜੀ।
ਗੱਡੀ।
ਉਹਦੇ ਪੇ ਇੱਥੇ ਕਿਹੜਾ ਰੋੜਾ ਪਾਇਆ, ਕਿਹੜਾ ਰੇਲਵੇ ਰੋਡ ਆ?
ਹਾਂ ਹਾਂ ਹਾਂ।
ਅੱਛਾ, ਮੋਟਰਸਾਈਕਲ ਦੇ ਨੰਬਰ ਆਉਂਦੇ, ਨੰਬਰ ਪਲੇਟ?
ਤੇ ਨਹੀਂ, ਨੰਬਰ ਵੀ ਨਹੀਂ, ਪਲੇਟ ਹੈ ਹੀ ਨਾ, ਨੰਬਰ ਪਲੇਟ ਹਾਂ, ਮੂੰਹ ਬੰਨੇ ਸੀ ਦੋਨਾਂ ਨੇ।
ਮੂੰਹ ਬੰਨੇ ਹੋਇਆ ਕਿੰਨੇ ਜੀ ਜੀ।
ਦੋ ਬੰਦੇ ਸੀਗੇ, ਦੋ ਜਣੇ।
ਤੁਸੀਂ ਕੋਈ ਖੋਲ ਜਾਂ ਕੁਛ ਇਸ ਤਰ੍ਹਾਂ ਦਾ ਮਿਲਿਆ?
ਹਾਂ, ਖੋਲ ਮਿਲਿਆ, ਦੇ ਦਿੱਤਾ police ਨੂੰ, ਸਪੋਰਟ ਕਰਤਾ।
police ਨੂੰ ਦੇ ਦਿੱਤਾ ਜੀ?
ਹਾਂ,
ਤੇ ਉਹ ਵੀਡੀਓ ਕੋਈ ਆਈ ਤੁਹਾਡੇ ਕੋਲ?
ਵੀਡੀਓ ਹੈਗੀ ਆ, ਉਹ ਕੱਢ ਕੇ ਦੇ ਦੇਣੇ ਤੁਹਾਨੂੰ।
ਹਾਂਜੀ, ਉਹ police
ਹਾਂ
ਉਹ ਚ ਨੰਬਰ ਪਲੇਟਾਂ ਆਉਂਦੀਆਂ,
ਕੋਲ ਆ ਜਾਂ
ਹਾਂ, ਨਹੀਂ, ਨੰਬਰ ਪਲੇਟ ਤਾਂ ਹੈ
ਨੰਬਰ ਪਲੇਟ
ਨਹੀਂ, ਮੋਟਰਸਾਈਕਲ ਪਿੱਛੇ ਲਾਇਆ ਸੀ ਉਹਨਾਂ ਨੇ,
ਹੀ ਨਾ,
ਹੈ?
ਮੋਟਰਸਾਈਕਲ ਪਿੱਛੇ ਲਾਇਆ ਸੀ।
ਨੰਬਰ ਪਲੇਟ ਹੀ ਹੈ ਨਹੀਂ।
ਠੀਕ, ਓਕੇ, ਠੀਕ ਹੈ,
ਉਹ ਤੁਰ ਕੇ ਆਏ ਉੱਥੋਂ, ਗੋਲੀ ਮਾਰ ਕੇ ਉੱਥੋਂ ਨਾਲ ਹੀ ਦੌੜ ਗਏ। ਦੋ ਜਾਣੇ ਸੀ, ਮੂੰਹ ਢੱਕੇ ਹੋਏ ਸੀ।
ਸਰ ਤੁਰ ਕੇ ਆਏ ਆ
ਹਾਂ, ਮੋਟਰਸਾਈਕਲ ਪਿੱਛੇ ਲਾਇਆ ਸੀ।
ਓਕੇ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਜਿਹੜੀ ਵੱਡੀ ਅਪਡੇਟ ਆ
ਤੇ ਇੱਕ ਡਰ ਤਾਂ ਬਣਦਾ ਫਿਰ,
ਹਾਂ
ਸ਼ਹਿਰ ਦੇ
ਡਰ ਤਾਂ ਮਾਹੌਲ ਬਣਦਾ।
ਹਾਂ, ਬਿਲਕੁਲ ਬਿਲਕੁਲ, ਮਾਹੌਲ ਦਾ ਦੇਖੋ
ਅੱਛਾ, ਬੰਦਾ ਕਹਿੰਦਾ ਇਹਨੇ ਸੰਘਣੇ ਬਾਜ਼ਾਰ 'ਚ ਦੁਕਾਨ ਹੈ, ਇੱਥੇ ਮੈਂ ਸੇਫ ਆ, ਪਰ ਜੇ ਇੱਥੇ ਇਹ ਹਾਲਾਤ ਬਣਾਤੇ ਆ, ਇੱਥੇ ਆ ਕੇ ਗੋਲੀ ਚਲਾਤੀ, ਬੰਦਾ ਸੇਫ ਕਿੱਥੇ ਆ?
ਲੈ, ਬਿਲਕੁਲ। ਹੂੰ, ਕਿਤੇ ਵੀ ਨਹੀਂ ਸੇਫ।
ਹਾਂ,
ਕਿਤੇ ਵੀ ਨਹੀਂ ਸੇਵ। ਨਾਲੇ ਇਹ ਤਾਂ ਅੰਦਰ ਆਪਣਾ ਕੰਮ ਕਰੀ ਜਾਂਦੇ ਆ, ਕਿਸੇ ਨਾਲ ਗੱਲਬਾਤ ਹੀ ਹੈ ਨਹੀਂ ਕੋਈ ਇਹਨਾਂ ਦੀ।
ਹੁਣ ਪ੍ਰਸ਼ਾਸਨ ਦਾ ਕੀ ਕਹਿਣਾ ਜੀ?
ਇਹ ਤਾਂ ਅੰਦਰ ਹੀ ਰਹਿੰਦੇ ਆ ਜ਼ਿਆਦਾ, ਨਾ ਕਿਸੇ ਨਾਲ ਉੱਚੀ ਨਾ ਕਦੀ ਨੀਵੀਂ, ਬਸ ਇਹਨਾਂ ਦੀ ਕੋਈ ਗੱਲ ਹੀ ਨਹੀਂ ਹੈ।
ਜੀ ਜੀ।
ਇਹ ਤਾਂ ਐਵੇਂ ਦਹਿਸ਼ਤ ਫੈਲਾਉਂਦੇ ਪਏ ਆ।
ਤੇ ਅੱਛਾ, ਸੀਸੀਟੀਵੀ ਕਿਹਦੇ ਕੋਲ ਹੈ?
ਉਹ ਹੁਣ ਇਹ ਲੈ ਗਏ ਵੈਸੇ, ਇਹਨਾਂ ਨੇ DVR ਕੱਢ ਲਿਆ।
ਡੀਵੀਆਰ ਕੱਢ ਲਿਆ ਤੇ ਤੁਹਾਡੇ ਕੋਲ ਸਬੂਤ ਦੇ ਤੌਰ ਤੇ ਉਹੀ ਡੀਵੀਆਰ ਸੀ,
ਹਾਂ, ਲੈ ਗਏ। ਉਹ DVR ਹੀ ਆ, ਇਹ ਹੁਣ ਦੇਖੂਗੇ ਵੀ ਚੈੱਕ ਕਰੂਗੇ।
ਖੋਲ ਦੇਤਾ ਤੁਸੀਂ, ਖੋਲ ਦੇਤਾ, ਠੀਕ ਹੈ।
ਹਾਂ ਹਾਂ,
ਹੁਣ ਤੁਹਾਨੂੰ ਕੀ police ਨੇ ਡਾਇਰੈਕਸ਼ਨ ਦਿੱਤੀ, ਕੀ ਕਿਹਾ police ਨੇ?
ਦੇਖੋ ਹੁਣ ਕੀ ਕਰਦੇ, ਚੈੱਕ ਕਰਦੇ ਆ, ਦੇਖਦੇ।
ਕਹਿੰਦੇ ਨਹੀਂ, ਚਲੋ
ਜਿਹਨੇ ਕੋਈ ਬੰਦਾ ਦੇਖਿਆ ਜਾਂ ਸੀਸੀਟੀਵੀ ਕੈਮਰਾ ਦੇਖੋ ਕਿਹੜੇ ਬੰਦੇ ਆ, ਪਹਿਲਾਂ ਤਾਂ ਹੀ ਕੁਝ ਪਤਾ ਲੱਗੂ।
ਪਹਿਲਾਂ ਕਾਰਵਾਈ ਕੀ ਕਰਦੇ ਦੇਖਦੇ।
ਪਹਿਲਾਂ ਸੀਸੀਟੀਵੀ ਕੈਮਰੇ ਦੇਖੋ, ਫਿਰ ਜਿਹੜੇ ਬੰਦੇ ਨੇ ਦੇਖੇ ਆ ਬੰਦੇ ਉਹਨੂੰ ਫੜੋ।
ਥਾਣੇਦਾਰ, ਹਾਂਜੀ ਹਾਂ, ਥਾਣੇ ਜਾ ਰਹੇ, ਠੀਕ ਹੈ ਜੀ। ਜੀ ਸਰ।
ਹਾਂ, ਉਹ ਬੰਦੇ ਨੇ ਜਿਹਨੇ ਦੇਖਿਆ ਨਾ ਕੋਈ ਵੀ ਵਾਰਦਾਤ, ਉਹਦੇ ਕੋਲੋਂ ਆਹ ਹੁਲੀਆ ਦੇਖੋ, ਫਿਰ ਆਹ ਤਾਂ ਹਾਂ ਮੜੰਗਾ, ਬਸ ਹੁਲੀਆ ਮੜੰਗਾ ਦੇਖ ਕੇ ਫਿਰ ਉਹ ਤੋਂ ਬਾਅਦ ਕਾਰਵਾਈ ਸ਼ੁਰੂ ਹੋਣੀ।
ਆ ਕੋਈ ਕਿਸੇ ਨੂੰ ਸ਼ੱਕ ਹੈ ਜਾਂ ਕੋਈ ਅੰਦਾਜ਼ਾ ਆ? ਪੁਲੀਆ ਮੜੰਗਾ ਕੁਝ ਦੇਖਿਆ ਤਾਂ?
ਜਾਂ ਸੀਸੀਟੀਵੀ ਕੈਮਰਾ ਦੇਖੋ ਇੱਥੇ ਕਿਹੜੇ ਬੰਦੇ ਸੀ। ਉਹ।
ਜੀ ਸਰ, ਬਹੁਤ ਸ਼ੁਕਰੀਆ ਸਰ ਜੀ। ਸੋ ਇਹ ਤੁਸੀਂ ਦੇਖੋ ਕਿ ਬਿਲਕੁਲ ਸੰਘਣਾ ਬਾਜ਼ਾਰ ਹੈ, ਬਿਲਕੁਲ ਗੁੰਦਿਆ ਬਾਜ਼ਾਰ ਹੈ, ਤੇ ਇਸ ਬਾਜ਼ਾਰ ਦੇ ਵਿੱਚ ਆ ਕੇ ਗੋਲੀ ਚਲਾ ਦੇਣੀ, ਔਰ ਦੁਕਾਨਦਾਰ ਦਾ ਕਹਿਣਾ ਕਿ ਪਹਿਲਾਂ ਮੈਨੂੰ ਨਾ ਕੋਈ ਥ੍ਰੈਟ ਆਈ, ਨਾ ਮੈਨੂੰ ਕੋਈ ਧਮਕੀ ਆਈ, ਸਿੱਧੀ ਗੋਲੀ ਮਾਰੀ ਆ, ਐਡੀ ਕਾਹਦੀ ਦੁਸ਼ਮਣੀ? ਕਹਿੰਦੇ ਨਾ ਤਾਂ ਮੇਰਾ ਕਿਸੇ ਨਾਲ ਬੀਤੇ ਦਿਨਾਂ 'ਚ ਕੋਈ ਝਗੜਾ ਹੋਇਆ, ਨਾ ਤਾਂ ਮੈਂ ਕਿਸੇ ਨੂੰ ਊਚ ਨੀਚ ਕਿਹਾ, ਨਾ ਮੈਂ ਕਿਸੇ ਨਾਲ ਕੋਈ ਗਲਤ ਗੱਲ ਕੀਤੀ, ਨਾ ਕੋਈ ਇੱਥੇ ਆ ਕੇ ਝਗੜ ਕੇ ਗਿਆ, ਫਿਰ ਵੀ ਗੋਲੀ ਮਾਰ ਦੇਣੀ।
ਸਿੱਧਾ ਥੱਲੇ
ਇਹ ਉਹ ਗੱਲ ਕਹਿੰਦੇ ਕਿ ਮੈਨੂੰ ਸਮਝ ਨਹੀਂ ਲੱਗ ਰਹੀ। ਸੋ ਦੁਕਾਨ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਜਿਹੜੇ ਵਰਕਰਸ ਨੇ। ਆ ਜਾ ਵੀਰੇ, ਆ ਜਾ।
ਜੀ। ਤੁਸੀਂ ਗੋਲੀ ਚੱਲਣ ਤੋਂ ਜ਼ਾਹਿਰ ਜੀ ਗੱਲ ਹੈ ਬਾਅਦ ਚ ਮੌਕੇ ਸੀਗੇ, ਆਵਾਜ਼ ਕਿਹੋ ਜਿਹੀ ਸੀਗੀ ਜੀ?
ਨਹੀਂ, ਅਸੀਂ ਸੀਗੇ ਮੌਕੇ ਤੇ। ਆਵਾਜ਼ ਸੀਗੀ ਜਿਵੇਂ ਕਿਤੇ ਬੱਟਾ ਮਾਰਿਆ ਹੋਵੇ ਸ਼ੀਸ਼ੇ ਤੇ।
ਅੱਛਾ,
ਸਾਨੂੰ ਤਾਂ ਐਂ ਲੱਗਿਆ ਵੀ ਬੱਟਾ ਮਾਰਿਆ। ਉਹ ਫਿਰ ਸਾਹਮਣੇ ਵਾਲਿਆਂ ਨੇ ਦੱਸਿਆ ਵੀ ਮਤਲਬ ਕਹਿੰਦੇ ਕੋਈ ਗੋਲੀ ਮਾਰ ਕੇ ਗਿਆ।
ਅੱਛਾ, ਤੇ ਦੋ ਜਾਣੇ ਕਹਿੰਦੇ ਆ।
ਦੋ ਜਣੇ ਸੀਗੇ,
ਓਕੇ, ਫਿਰ ਅੰਦਰ ਹੋਰ ਕਸਟਮਰ ਵੀ ਹੋਣੇ ਦੁਕਾਨ ਤੇ?
ਸਾਰੇ ਸੀਗੇ, ਭਰੀ ਹੋਈ ਸੀ ਦੁਕਾਨ।
ਦੁਕਾਨ ਪਰ ਕਿਸੇ ਹੋਰ ਦੇ ਵੀ ਗੋਲੀ ਲੱਗ ਸਕਦੀ ਸੀ, ਜਾਂ ਇਦਾਂ ਤਾਂ ਨਹੀਂ ਕੋਈ ਕਸਟਮਰ ਉਹਦਾ ਪਿੱਛਾ ਹੀ ਕਰਦੇ ਹੈਗੇ?
ਉਹ ਤਾਂ ਹੈ ਹੀ ਹੈ ਜੀ, ਗੋਲੀ ਤਾਂ ਹੁਣ ਇਹ ਅਸੀਂ ਕੀ ਕਰ ਸਕਦੇ ਹਾਂ ਜੀ, ਇਸ ਬਾਰੇ ਤਾਂ ਅਸੀਂ ਕੀ ਦੱਸ ਸਕਦੇ ਹਾਂ।
ਜੀ। ਦੁਕਾਨਦਾਰ ਜਿਹੜੇ ਗੌਤਮ ਜੀ ਇਸ ਪਾਸੇ ਸੀਗੇ ਕਾਊਂਟਰ ਤੇ।
ਉਹ ਉੱਥੇ ਖੜੇ ਸੀ, ਅਸੀਂ ਦੋਨੇ ਇੱਥੇ ਨਾਲ ਖੜੇ ਸੀ ਉਹਨਾਂ ਦੇ, ਤੇ ਇੱਧਰ ਦੁਕਾਨ ਦੇ ਕਸਟਮਰ ਸੀਗੇ, ਇੱਧਰ ਵਰਕਰ ਸੀਗੇ ਉਹਨਾਂ ਦੇ।
ਅੱਛਾ, ਪਰ ਦੇਖੋ ਜਿਹੜੇ ਦਹਿਸ਼ਤਗਰਦ ਆ, ਬਦਮਾਸ਼, ਉਹਨਾਂ ਦੇ ਹੌਸਲੇ ਕਿੰਨੇ ਵੱਧ ਗਏ, ਸ਼ਰੇਆਮ ਗੋਲੀਆਂ ਐ ਚਲਾ ਰਹੇ ਆ, ਕਿਸੇ ਦੇ ਵੀ ਗੋਲੀ ਲੱਗ ਸਕਦੀ ਹੈ।
ਪਰ ਹੁਣ ਦੇਖੋ ਜੀ, ਤਾਂ ਮਹਿਕਮੇ ਨੇ ਦੇਖਣਾ, police ਨੇ ਦੇਖਣਾ।
ਜੇ ਗੇਟ ਖੁੱਲ੍ਹਾ ਹੁੰਦਾ ਕਿਸੇ ਦੇ ਲੱਗ ਵੀ ਸਕਦੀ
ਫਿਰ
ਗੇਟ ਖੁੱਲ੍ਹਾ ਹੁੰਦਾ ਤਾਂ ਲੱਗ ਵੀ
ਸੀ।
ਲੱਗ ਜਾਣੀ
ਜਾਂਦਾ।
ਇਹ ਤਾਂ ਗੇਟ ਬੰਦ ਸੀ ਤਾਂ ਬਚਾਅ ਹੋ ਗਿਆ।
ਉਹ ਹੈਂਡਲ ਲੱਗੀ ਨਾ।
ਗੇਟ ਬੰਦ ਸੀ,
ਹੈਂਡਲ ਤੇ ਲੱਗ ਗਈ, ਜੇ ਗੇਟ ਖੁੱਲ੍ਹਾ ਹੁੰਦਾ ਸਾਹਮਣੇ ਕਿਸੇ ਕਸਟਮਰ ਤੇ ਲੱਗ ਸਕਦੀ ਸੀ।
ਕਿਸੇ ਦੇ ਵੀ ਲੱਗ ਸਕਦੀ ਸੀ।
ਹਾਂਜੀ।
ਪੂਰੇ ਸਾਰੇ ਲੇਡੀਜ਼ ਖੜੀਆਂ ਸੀਗੀਆਂ ਇੱਥੇ ਸ਼ਾਪਿੰਗ
ਇੱਥੇ ਆਬਵੀਅਸਲੀ ਇੱਥੇ ਜ਼ਿਆਦਾਤਰ ਲੇਡੀਜ਼ ਹੀ ਖੜੀਆਂ ਹੁੰਦੀਆਂ, ਸੈਕਸ਼ਨ ਉਹ ਆ
ਲੇਡੀਜ਼। ਉਹ ਸੈਕਸ਼ਨ, ਉਹ ਕਾਸਮੈਟਿਕ ਦਾ ਸੈਕਸ਼ਨ ਹੈ ਸਰ, ਕਲਰ ਕਾਸਮੈਟਿਕ ਦਾ।
ਜੀ। ਅੱਛਾ, ਮੈਂ ਗੌਤਮ ਜੀ ਨਾਲ ਗੱਲ ਕੀਤੀ, ਉਹ ਕਹਿੰਦੇ ਮੇਰਾ ਨਾ ਕਿਸੇ ਨਾਲ ਲੜਾਈ ਝਗੜਾ, ਨਾ ਕੋਈ ਥ੍ਰੈਟ ਆਇਆ, ਸਿੱਧੀ ਆ ਕੇ ਗੋਲੀ ਚਲਾ ਦੇਣੀ, ਇਹ ਮਤਲਬ ਅਸਮੰਜਸ ਚ ਪਾਉਣ ਵਾਲੀ ਗੱਲ ਹੈ ਕਿ ਹਾਲਾਤ ਕਿੱਧਰ ਜਾ ਰਹੇ ਆ।
ਹਾਂ, ਨਹੀਂ, ਵਪਾਰੀ ਕਿਹਨਾਂ ਲੜਦਾ ਜੀ? ਵਪਾਰੀ ਕਿਸੇ ਨਾਲ ਨਹੀਂ ਲੜਦਾ। ਵਪਾਰੀ ਨਾ ਕੋਈ ਕਿਸੇ, ਉਹ ਵੈਸੇ ਵੀ ਉਹੀ ਗੱਲ ਹੈ, ਨਾਲੇ ਸ਼ਹਿਰ 'ਚ ਬੈਠੇ ਨੇ, ਸੈਂਟਰ 'ਚ।
ਵੈਸੇ ਵੀ ਉਹਨਾਂ ਦਾ ਸੁਭਾਅ ਠੰਡਾ ਹੈ ਜੀ। ਦੇਖੋ, ਇਹ ਤਾਂ ਹਾਰਟ ਆਫ the city ਕਹਿ ਸਕਦੇ, ਬਿਲਕੁਲ ਸੰਘਣੇ ਬਾਜ਼ਾਰ 'ਚ ਨਾ ਇੱਥੇ।
ਮੈਂ ਜਸਟ ਉਦੋਂ ਗਿਆ ਹੀ 10 ਮਿੰਟ ਪਹਿਲਾਂ ਗਿਆ, ਮੈਂ 10 ਪਹਿਲਾਂ ਗਿਆ ਹਲੇ ਮੈਂ।
ਇਹ ਤਾਂ 10 ਮਿੰਟ ਪਹਿਲੇ ਗਏ।
ਜੇ ਸਾਊਂਡ ਬਹੁਤ ਤੇਜ਼ ਆਈ ਹੈ।
ਸਾਊਂਡ ਤੇਜ਼ ਸੀ, ਕਾਫੀ ਤੇਜ਼ ਸੀ।
ਇਧਰਲੇ ਪਾਸੇ ਜਿਹੜੇ ਹੋਰ ਵਰਕਰਸ ਨੇ, ਜੇ ਉਹ ਗੱਲ ਕਰਨਾ ਚਾਹਣ ਤਾਂ। ਮੈਡਮ, ਆਵਾਜ਼ ਬਹੁਤ ਤੇਜ਼ ਆਈ ਹੈ, ਤੇ ਫਿਰ ਇੱਕ ਗੋਲੀ ਚੱਲੀ ਜੀ ਹੋਰ ਵੀ ਚੱਲੀ ਹੈ? ਤੁਹਾਨੂੰ ਕੋਈ ਇੱਕੋ ਚੱਲੀ ਆ। ਤੇ ਉਸ ਟਾਈਮ ਉੱਥੇ ਕਸਟਮਰ ਕਿੰਨੇ ਕੁ ਸੀਗੇ?
ਕਸਟਮਰ ਸੀਗੇ ਸਰ, ਕਾਫੀ ਸੀਗੇ।
ਪਰ ਇਹ ਦਰਵਾਜ਼ਾ ਖੁੱਲ੍ਹਾ ਹੁੰਦਾ, ਕਿਸੇ ਦੀ ਵੀ ਗੋਲੀ ਲੱਗ ਸਕਦੀ ਸੀ।
ਹਾਂਜੀ ਸਰ।
ਤੇ ਗੋਲੀ ਮਾਰ, ਅੱਛਾ, ਕੋਈ ਏਦਾਂ ਲੱਗਿਆ ਕਿ ਪਿਛਲੇ ਇੱਕ ਦੋ ਦਿਨ ਚ ਕਿਸੇ ਨਾਲ ਕੋਈ ਝਗੜਾ ਹੋਇਆ ਜਾਂ ਕੋਈ ਗਾਹਕ ਗੁੱਸੇ ਨਾਲ ਚਲਾ ਗਿਆ?
ਹਾਂਜੀ। ਨਹੀਂ ਸਰ, ਨਹੀਂ ਸਰ।
ਏਦਾਂ ਦਾ ਮਾਹੌਲ ਤਾਂ ਕਦੀ ਇੱਥੇ ਹੁੰਦਾ ਵੀ ਨਹੀਂ, ਕੋਆਪਰੇਟ ਕਰਦੇ ਆ ਮੇਰੇ ਖਿਆਲ ਜਿਹੜੇ ਓਨਰ ਆ।
ਨਹੀਂ ਨਹੀਂ ਸਰ। ਹਾਂਜੀ ਹਾਂਜੀ।
ਫਿਰ ਏਦਾਂ ਤਾਂ ਨਹੀਂ ਕਿ ਉਸ ਟਾਈਮ ਦੁਕਾਨ 'ਚ ਕੋਈ ਇਹੋ ਜਿਹਾ ਕਸਟਮਰ ਲੱਗਦਾ ਜਿਹਦਾ ਕੋਈ ਪਿੱਛਾ ਕਰਦਾ ਗਿਆ?
ਨਹੀਂ ਸਰ, ਲੇਡੀਜ਼ ਹੀ ਸੀਗੇ, ਓਨਲੀ ਲੇਡੀਜ਼ ਸੀਗੇ।
ਇੱਕ ਗੋਲੀ ਚੱਲੀ ਕਿ ਆਵਾਜ਼?
ਨਹੀਂ, ਇੱਕੋ ਹੀ ਚੱਲੀ ਸਰ। ਹਾਂਜੀ।
ਦਹਿਸ਼ਤ ਦਾ ਮਾਹੌਲ ਤਾਂ ਤੁਹਾਡੇ ਅੰਦਰ ਵੀ ਬਣਦਾ।
ਹਾਂਜੀ ਸਰ।
ਉਹ ਬੰਦਾ ਇਮਾਨਦਾਰੀ ਨਾਲ ਕੰਮ ਕਰਦਾ, ਇੱਕ ਸੇਫ ਜਗ੍ਹਾ ਤੇ ਆ ਕੇ ਉੱਥੇ ਤਾਂ ਚੱਲ ਜਾਵੇ।
ਹਾਂਜੀ ਸਰ।
ਚਲੋ, ਹਮਦਰਦੀ ਹੈ, ਪਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਜਿਹੜੇ ਦਹਿਸ਼ਤਗਰਦ ਆ, ਬਦਮਾਸ਼ ਆ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਨਾ ਚਾਹੀਦਾ। ਇਹ ਸਾਡੀਆਂ ਭੈਣਾਂ ਆ, ਜੌਬ ਤੇ ਆਈਆਂ ਹੋਈਆਂ, ਤੇ ਇਦਾਂ ਦੇ ਹਾਲਾਤ ਬਣਦੇ ਆ ਤਾਂ ਡੈਫੀਨੇਟਲੀ ਜਿਹੜੇ ਮਾਪਿਓ ਵਰਿਡ ਹੁੰਦੇ ਆ। ਔਰ ਇਹ ਤੁਸੀਂ ਦੇਖੋ ਕਿ ਹਾਲਾਤ ਜਿਹੜੇ ਆ ਦਿਨ ਪ੍ਰਤੀ ਦਿਨ ਚੈਲੰਜ ਕਰ ਰਹੇ ਆ, ਹਾਲਾਤ ਦਿਨ ਪ੍ਰਤੀ ਦਿਨ ਪ੍ਰਸ਼ਾਸਨ ਨੂੰ ਚੈਲੰਜ ਕਰ ਰਹੇ ਆ। ਹੱਲੇ ਬੰਗੇ ਵਾਲਾ ਮਸਲਾ ਸੁਲਝਿਆ ਨਹੀਂ, ਐਸਐਸਪੀ ਦੀ ਬਦਲੀ ਵੀ ਹੋ ਗਈ, ਹੁਣ ਨਵੇਂ ਐਸਐਸਪੀ ਆਏ ਆ, ਹੁਣ ਪ੍ਰਸ਼ਾਸਨ ਕੀ ਕਰੇਗਾ? ਆ ਜੇ ਇੱਥੇ ਕਹਿੰਦੇ ਆਹ ਹੈਂਡਲ ਨਾ ਹੁੰਦਾ, ਜਿਸ ਹੈਂਡਲ ਤੇ ਗੋਲੀ ਵੱਜੀ ਹੈ, ਜੇ ਦਰਵਾਜ਼ਾ ਖੁੱਲ੍ਹਾ ਹੁੰਦਾ ਤਾਂ ਅੰਦਰ ਕਿਸੇ ਕਸਟਮਰ ਦੇ ਵੀ ਲੱਗ ਸਕਦੀ ਸੀ, ਕਿਸੇ EMPLOYEE ਦੇ ਵੀ ਲੱਗ ਸਕਦੀ ਸੀਗੀ। ਹੁਣ ਟਾਰਗੇਟ ਕੌਣ ਸੀਗਾ, ਇਹ ਗੱਲ ਬਿਲਕੁਲ ਨਹੀਂ ਪਤਾ। ਟਾਰਗੇਟ ਕੌਣ ਸੀਗਾ? ਟਾਰਗੇਟ ਕੋਈ ਕਸਟਮਰ ਸੀਗਾ ਜਾਂ ਟਾਰਗੇਟ ਦੁਕਾਨਦਾਰ ਸੀ ਜਾਂ ਕੋਈ ਇੱਥੇ ਦੇ ਕੰਮ ਕਰਨ ਵਾਲੀ EMPLOYEE ਸੀ, ਟਾਰਗੇਟ ਕੌਣ ਸੀ ਇਹ ਗੱਲ ਬਿਲਕੁਲ ਨਹੀਂ ਪਤਾ। ਪਰ ਵੱਡੀ ਗੱਲ ਹੈ, ਸੰਘਣਾ ਬਾਜ਼ਾਰ ਹੈ, ਜੇ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਹੋ ਸਕਦਾ ਅਗਲੇ ਉਹਨਾਂ ਤੇ ਵੀ ਗੋਲੀ ਚਲਾ ਦਿੰਦੇ। ਹਯਾ, ਹੌਸਲਾ, ਬੇਪਰਵਾਹੀ ਇੰਨੀ ਵੱਧ ਗਈ ਹੈ ਕਿ ਗੋਲੀ ਸ਼ਰੇਆਮ ਚੱਲਦੀ ਹੈ ਔਰ ਸੰਘਣੇ ਬਾਜ਼ਾਰ 'ਚ ਆਲੇ ਦੁਆਲੇ ਵਿੱਚ ਦਿਖਾ ਦੇ ਕਿੰਨੇ ਘਰ ਆ, ਕੋਈ ਰਾਹਗੀਰ ਕੋਈ ਗੋਲੀ ਸਿੱਧੀ ਕਰਕੇ ਕਿਸੇ ਹੋਰ ਦੇ ਚਲਾ ਦਿੰਦੇ, ਕੋਈ ਰੋਕਣ ਦੀ ਕੋਸ਼ਿਸ਼ ਕਰਦਾ, ਕੌਣ ਜ਼ਿੰਮੇਵਾਰ ਹੈ? ਕਿਉਂਕਿ ਇਹ ਜ਼ਿੰਦਗੀ ਮੁੜ ਕੇ ਦੁਬਾਰਾ ਨਹੀਂ ਮਿਲਦੀ। ਪਰ ਪ੍ਰਸ਼ਾਸਨ ਦੀ ਨਲਾਇਕੀ, ਲਾਪਰਵਾਹੀ ਔਰ ਸਰਕਾਰਾਂ ਦੀ ਢਿੱਲ ਮੱਸ, ਜਿਹਦੇ ਕਰਕੇ ਆਮ ਲੋਕ ਜਿਹੜੇ ਆ ਉਹ ਤਰਾਹ ਤਰਾਹ ਕਰਦੇ ਆ ਔਰ ਫਿਰ ਬੜੀ ਵਾਰ ਖਬਰਾਂ ਰੋਕਣ ਦੀ ਗੱਲ ਵੀ ਜਿਹੜੀ ਉਹ ਹੁੰਦੀ ਆ। ਗੌਤਮ ਜੀ ਦਾ ਬੇਟਾ ਆ ਗਿਆ।
ਜੀ ਪਟਾਕਾ ਬੋਲਿਆ ਕਿਸੇ ਟਾਇਰ ਦਾ, ਪਰ ਜਦੋਂ ਆਪਾਂ ਬਾਹਰ ਆ ਕੇ ਦੇਖਿਆ ਫਿਰ ਮੁੰਡੇ ਇਕੱਠੇ ਹੋ ਗਏ, ਇੱਧਰ ਦੁਕਾਨ ਦੇ ਮੁੰਡੇ ਇਕੱਠੇ ਹੋ ਗਏ।
ਓਕੇ, ਠੀਕ ਹੈ ਜੀ।
ਉਹ ਕਹਿੰਦੇ ਕੁਛ ਹੋਇਆ ਵਾ, ਗੋਲੀ ਚੱਲੀ, ਕਹਿੰਦੇ ਅਸੀਂ ਹੱਥ 'ਚ ਦੇਖਿਆ ਉਹਨਾਂ ਦੇ।
ਓਕੇ।
ਤੇ ਉਹ ਬਾਹਰ ਆਏ, ਫਿਰ ਸਾਰਿਆਂ ਨੇ ਇੱਥੇ ਦੇਖਿਆ, ਇੱਥੇ ਲੱਗੀ ਸੀ, ਉਹਨਾਂ ਨੇ ਸ਼ੈਲ ਚੱਕਿਆ, ਉਹ ਫਿਰ police ਨੂੰ ਸਬਮਿਟ ਕਰਾਤਾ।
ਓਕੇ, ਮਤਲਬ ਸ਼ੈਲ ਸੀਗਾ, ਇਹ ਤਾਂ ਗੱਲ ਕਲੀਅਰ ਆ ਕਿ ਕੋਈ ਚੀਜ਼ ਸ਼ੈਲ
ਸ਼ੈਲ ਸੀਗਾ,
ਸ਼ੈਲ ਸੀਗਾ, ਸ਼ੈਲ।
ਸੀਗਾ।
ਸ਼ੈਲ ਸੀਗਾ,
ਠੀਕ।
ਇੱਕ ਸੀ ਕਿ ਦੋ ਸੀ?
ਇੱਕ ਸੀਗਾ, ਇੱਕੋ ਹੀ ਚੱਲੀ ਆ, ਉੱਥੇ
ਇੱਕ ਤੁਸੀਂ ਵੀ ਸਰ ਇੱਥੇ ਸੀ?
ਹਾਂ, ਮੈਂ ਵੀ
ਨਿਸ਼ਾਨ ਪਿਆ ਆ।
ਅੱਛਾ, ਬੀਤੇ ਦਿਨਾਂ 'ਚ ਕੋਈ ਇਦਾਂ ਦੀ ਗੱਲ
ਤੁਸੀਂ ਇੱਥੇ ਕੀ
ਮੈਂ ਮਾਲ ਦਿੰਦਾ ਇਹਨਾਂ ਨੂੰ ਸਪਲਾਈ
ਨਹੀਂ, ਕਿਸੇ ਕਸਟਮਰ ਨਾਲ ਕੋਈ ਝਗੜਾ ਹੋਇਆ ਹੋਵੇ ਜਾਂ ਕੋਈ ਲੜਾਈ,
ਕੁਛ ਨਹੀਂ
ਸਪਲਾਈ ਕਰਦੇ ਹੋ?
ਕੋਈ ਧਮਕੀ ਆਈ ਹੋਵੇ,
ਇੱਦਾਂ ਦੀ ਗੱਲ ਆ, ਕੁਛ ਨਹੀਂ,
ਓਕੇ।
ਕੋਈ ਇੰਸਟਾ ਦੇ ਪੇਜ ਤੇ,
ਮੈਂ ਸਪਲਾਈ ਕਰਦਾ ਤੇ ਮੈਂ ਤਾਂ ਅੱਗੇ ਦੇਖ ਰਿਹਾ ਸੀ,
ਕੁਛ ਵੀ ਨਹੀਂ,
ਫੇਸਬੁੱਕ ਤੇ?
ਇਹ ਗੱਡੀ ਪਾਰ ਕਰ ਰਹੀ,
ਕੁਛ ਵੀ ਨਹੀਂ ਇੱਦਾਂ ਦਾ ਹੋਇਆ, ਕੁਛ ਨਹੀਂ।
ਕੁਛ ਵੀ ਨਹੀਂ, ਨਾਰਮਲ ਸਾਰਾ ਕੁਝ।
ਸਾਨੂੰ ਇਹੀ ਲੱਗਿਆ ਇਹਨਾਂ ਟਾਇਰ ਚੋਂ ਸਕਿੱਡ ਹੋ ਕੇ ਨਾ
ਹਾਂਜੀ,
ਅੱਛਾ, ਤੁਹਾਡੇ ਫਾਦਰ ਦੀ ਆਪਾਂ ਨੇਚਰ ਵੀ ਸਮਝੀਏ, ਕੋਈ ਇਦਾਂ ਦੀ ਨੇਚਰ ਵੀ ਨਹੀਂ ਹੈਗੀ ਗੁੱਸੇ ਵਾਲੀ,
ਕੋਈ ਬੱਟਾ ਲੱਗਿਆ ਹੋਵੇ।
ਬਿਲਕੁਲ
ਉਹ
ਕਈ ਵਾਰ
ਬਿਲਕੁਲ ਜੀ,
ਤਾਂ ਹਰ ਇੱਕ ਨੂੰ ਹੱਸ ਕੇ ਮਿਲਦੇ ਆ,
ਗੱਡੀ ਦਾ ਸਕਿੱਡ ਹੋ ਜਾਂਦਾ
ਹਾਂਜੀ ਇਹ ਤਾਂ ਹੈ ਬਿਲਕੁਲ।
ਕੋਈ ਵਿਵਾਦ ਤਾਂ ਹੈ ਹੀ ਨਹੀਂ।
ਬੱਟਾ, ਪਰ ਇਹ 100% ਇਹੀ ਸੀਗਾ।
ਮੈਂ ਕਹਿੰਦਾ ਕਿਸੇ ਨਾਲ ਵੀ ਕੁਛ ਨਹੀਂ ਇੱਦਾਂ ਦਾ ਹੋ ਗਿਆ।
ਪਰ ਉਹ ਜਦੋਂ ਬਾਹਰੋਂ ਆਏ ਮੁੰਡੇ ਵੀ ਮੰਨੇ ਗੋਲੀ ਚੱਲੀ, ਉਦੋਂ ਅਸੀਂ ਦੇਖਿਆ ਵੀ ਕੀ ਚੱਕਿਆ, ਵੱਜੀ ਕੀ ਥੱਲੇ ਖੋਲ ਪਿਆ।
ਇਹ ਪਤਾ ਨਹੀਂ ਕਿਉਂ ਆ, ਮਤਲਬ ਸਾਡੇ ਪੂਰੇ ਮੁਹੱਲੇ ਦਾ ਇੱਦਾਂ ਦਾ ਨੇਚਰ ਆ, ਵਧੀਆ ਆ ਸਾਰੇ ਮੁਹੱਲੇ ਦਾ ਨੇਚਰ। ਸਾਡੇ ਮੁਹੱਲੇ 'ਚ ਇਹ ਚੀਜ਼ ਪਹਿਲੀ ਵਾਰੀ ਹੋਈ ਆ।
ਹਲਕਾ ਤਾਂ ਯਕੀਨ ਹੀ ਨਹੀਂ ਗੋਲੀ ਚੱਲੀ।
ਓਕੇ।
ਪਰ ਦੁਕਾਨ ਤੇ ਤਾਂ ਹੋਇਆ ਨਾ, ਇੱਕ ਵਾਰੀ ਬੰਦਾ ਸਸਪੈਂਸ 'ਚ ਤਾਂ ਹੁੰਦਾ, ਬੰਦਾ ਘਬਰਾਉਂਦਾ।
ਬਿਲਕੁਲ ਬਿਲਕੁਲ, ਸਾਰਾ ਮੁਹੱਲਾ ਤਾਂ ਹੀ ਇਕੱਠਾ ਹੋ ਗਿਆ ਕਿ ਚੱਲ ਵਧੀਆ ਇਹ ਸਾਥ ਆ ਸਾਰੇ, ਪਰ ਉੱਦਾਂ ਹੈ ਨਹੀਂ ਇੱਦਾਂ ਦੀ ਕੋਈ ਚੀਜ਼।
ਪ੍ਰਸ਼ਾਸਨ ਨੂੰ ਕਾਲ ਕਰਤੀ ਸੀ, ਕਿੰਨੀ ਦੇਰ ਚ ਆਇਆ ਪ੍ਰਸ਼ਾਸਨ, police ਪ੍ਰਸ਼ਾਸਨ
ਮੈਂ ਕਹਿੰਦਾ 5 ਤੋਂ 10 ਮਿੰਟ 'ਚ ਆ ਗਏ ਸਾਰੇ ਜਾਣੇ।
ਆ ਗਏ ਸੀ?
ਹਾਂਜੀ,
ਪਰ ਉਹ 5 ਤੋਂ 10 ਮਿੰਟ ਤੁਹਾਡੇ ਲਈ ਤਾਂ ਬੜੇ ਔਖੇ ਹੋਣੇ ਆ।
ਬਿਲਕੁਲ ਬਿਲਕੁਲ ਜੀ। ਆਪਾਂ ਦੇਖ ਰਹੇ ਸੀ, ਆਪਣੇ ਦੇਖ ਰਹੇ ਸੀ, ਕੋਸ਼ਿਸ਼ ਕਰ ਰਹੇ ਸੀ ਕਿ ਕੋਈ ਲੱਭ ਜਾਵੇ, ਪਰ CCTV ਜਿਹੜਾ ਸਾਨੂੰ ਦਿਖਿਆ ਉਹਦੇ ਵਿੱਚ ਨੰਬਰ ਪਲੇਟ ਨਹੀਂ ਕੋਈ ਸੀ।
ਬੰਦਾ ਆਪਣਾ ਉਹ।
ਫਰੰਟ ਵਾਲੇ ਨੇ ਹੈਲਮਟ ਪਾਇਆ ਸੀ ਅਤੇ ਬੈਕ ਵਾਲੇ ਨੇ ਰੁਮਾਲ ਬੰਨਿਆ ਸੀ, ਜਿਹੜਾ ਥੈਲੇ 'ਚੋਂ ਕੱਢ ਕੇ।
ਅੱਛਾ, ਓਕੇ। ਪਿਛਲਾ ਮੋਨਾ ਸੀ।
ਹਾਂ, ਦੋਨੇ ਮੋਨੇ ਸੀ।
ਓਕੇ, ਤੇ ਫਿਰ ਮਤਲਬ ਨੰਬਰ ਪਲੇਟ ਹੈ ਹੀ ਨਹੀਂ ਸੀਗੇ ਕਿ ਨੰਬਰ ਪਲੇਟ ਹਾਈਡ ਕੀਤੇ ਹੈ ਹੀ ਨਹੀਂ ਸੀ?
ਹਾਂਜੀ, ਨੰਬਰ ਪਲੇਟ ਹੈ ਹੀ ਨਹੀਂ ਸੀ, ਹੈ ਹੀ ਨਹੀਂ ਸੀ। ਵਿਦਆਊਟ ਨੰਬਰ ਪਲੇਟ ਸਪਲੈਂਡਰ ਬਾਈਕ ਸੀ।
ਤਾਂ ਇਹ ਵੀ ਕੋਈ ਰੰਗ ਕਾਲਾ?
ਨਹੀਂ, ਕੁਛ ਨਹੀਂ ਇੱਦਾਂ ਉਹ ਦਿਖਿਆ ਨਹੀਂ।
ਦੇਖੋ, ਇਹ ਪਿਛਲੇ ਲੰਬੇ ਸਮੇਂ ਤੋਂ ਅਸੀਂ ਪ੍ਰਸ਼ਾਸਨ ਨੂੰ ਬੇਨਤੀਆਂ ਕਰਦੇ, ਉਹਨਾਂ ਤੇ ਨਕੇਲ ਪੈਣੀ ਚਾਹੀਦੀ, ਕਿਉਂਕਿ ਜਿਹੜੇ ਦਹਿਸ਼ਤਗਰਦ ਆ, ਬਦਮਾਸ਼ ਆ, ਜਿਹੜੇ ਮਾੜੇ ਅਨਸਰ ਆ, ਉਹਨਾਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਬਿਨਾਂ ਨੰਬਰੀ ਮੋਟਰਸਾਈਕਲ ਲੈ ਕੇ ਘੁੰਮੀਏ, ਕਿਉਂਕਿ ਬਿਨਾਂ ਨੰਬਰੀ ਮੋਟਰਸਾਈਕਲ ਹੋਵੇਗਾ ਤਾਂ ਉਹ ਵਾਰਦਾਤ ਕਰਕੇ ਕਿਤੇ ਵੀ ਲੁਕ ਸਕਦੇ ਆ, ਪਤਾ ਨਹੀਂ ਲੱਗਦਾ। ਔਰ ਮੋਟਰਸਾਈਕਲ ਕਿਤੇ ਵੀ, ਚੋਰੀ ਦਾ ਮੋਟਰਸਾਈਕਲ ਕਿਤੇ ਵੀ ਖੜਾ ਕਰਕੇ ਅਗਲਾ ਇੱਧਰ ਉੱਧਰ ਗਾਇਬ ਹੋ ਸਕਦਾ। ਸੋ ਸ਼ਰਾਰਤੀ ਅਨਸਰਾਂ ਤੋਂ, ਮਾੜੇ ਅਨਸਰਾਂ ਤੋਂ ਬਚਣਾ ਚਾਹੀਦਾ, ਇਹ ਕਿਤੇ ਵੀ ਹੋ ਸਕਦੇ ਆ। ਤੁਹਾਨੂੰ ਇਹਨਾਂ ਤੋਂ ਆਪਣਾ ਬਚਾਅ ਕਰਨਾ ਚਾਹੀਦਾ। ਇਹ ਇੱਕ ਵਾਰ ਫਿਰ ਤੋਂ ਮੈਂ ਤਸਵੀਰ ਤੁਹਾਨੂੰ ਦਿਖਾ ਦਿੰਦਾ। ਆਹ ਗੋਲੀ ਇੱਥੇ ਵੱਜਦੀ ਹੈ ਬਿਲਕੁਲ ਨੁੱਕਰ ਤੇ। ਜੇ ਦਰਵਾਜ਼ਾ ਖੁੱਲਾ ਹੁੰਦਾ ਤਾਂ ਕੋਈ ਵੀ ਟਾਰਗੇਟ ਕੀਤਾ ਜਾ ਸਕਦਾ ਸੀਗਾ, ਕਿਸੇ ਦੇ ਵੀ ਗੋਲੀ ਵੱਜ ਸਕਦੀ ਸੀਗੀ। ਇਹ ਤਾਂ ਸਟੀਲ ਦੇ ਹੈਂਡਲ ਤੇ ਵੱਜਦੀ ਹੈ। ਉਸ ਤੋਂ ਬਾਅਦ ਆਹ ਨਿਸ਼ਾਨ ਹੈ, ਖੋਲ ਜਿਹੜਾ ਆ, ਦੁਕਾਨਦਾਰ ਦੇ ਬੇਟੇ ਨੇ ਕਿਹਾ ਕਿ ਖੋਲ ਜਿਹੜਾ ਉਹਨਾਂ ਨੇ police ਨੂੰ ਸ਼ੈੱਲ ਜਿਹੜਾ ਆ ਉਹ ਦੇ ਦਿੱਤਾ ਤੇ ਦੁਕਾਨ ਦੇ ਮਾਲਕ ਨੂੰ ਹੁਣ ਥਾਣੇ ਬੁਲਾਇਆ ਗਿਆ। ਉਹ ਕਹਿੰਦੇ 5-10 ਮਿੰਟ ਦੇ ਅੰਦਰ ਅੰਦਰ police ਪਹੁੰਚ ਗਈ ਸੀਗੀ, ਲੇਕਿਨ ਉਹ 5 ਤੋਂ 7 ਮਿੰਟ, 10 ਮਿੰਟ ਕਿੰਨੇ ਘਬਰਾਹਟ ਵਾਲੇ ਹੋਣਗੇ, ਕਿੰਨੇ ਡਰ ਵਾਲੇ ਹੋਣਗੇ, ਇਹ ਅਸੀਂ ਮਾਹੌਲ ਨੂੰ ਸਮਝ ਸਕਦੇ ਹਾਂ। ਜਿਹਦੇ ਤੇ ਬੀਤਦੀ ਹੈ ਉਸ ਨੂੰ ਪਤਾ ਲੱਗਦਾ, ਕਿਉਂਕਿ ਅਸੀਂ ਐਜ਼ ਆ ਹੁਣ ਦੇਖਣ ਆਏ ਆ, ਮਾਹੌਲ ਦੇਖਣ ਆਏ ਆ। ਮੈਂ ਇੱਕ ਪੱਤਰਕਾਰ ਦੇ ਤੌਰ ਤੇ, ਪਰ ਜਿਹਦੀ ਦੁਕਾਨ ਤੇ ਗੋਲੀ ਚੱਲੀ ਆ ਉਹਦੇ ਮਨ 'ਚ ਕਿੰਨਾ ਤੂਫਾਨ ਹੋਊਗਾ, ਆਪਾਂ ਇਹ ਸਮਝੀਏ। ਆਪਣੀ ਜ਼ਿੰਦਗੀ ਨੂੰ ਲੈ ਕੇ, ਆਪਣੇ ਬੱਚੇ ਦੀ ਜ਼ਿੰਦਗੀ ਨੂੰ ਲੈ ਕੇ, ਆਪਣੇ ਵਰਕਰਸ ਦੀ ਜ਼ਿੰਦਗੀ ਨੂੰ ਲੈ ਕੇ, ਔਰ ਜਿਹੜੇ ਕਸਟਮਰ ਨੇ ਕੱਲ੍ਹ ਨੂੰ ਆਉਣਾ ਉਹਨਾਂ ਨੂੰ ਲੈ ਕੇ ਉਹ ਕਿੰਨਾ ਅਸਮੰਜਸ 'ਚ ਹੋਊਗਾ, ਕਿੰਨੀ ਤਕਲੀਫ 'ਚ ਹੋਊਗਾ, ਕਿੰਨੀ ਘਬਰਾਹਟ 'ਚ ਹੋਊਗਾ। ਇਹ ਮਾਹੌਲ ਦਿਨ ਪ੍ਰਤੀ ਦਿਨ ਵਿਗੜਦਾ ਜਾ ਰਿਹਾ ਹੈ, ਦਿਨ ਪ੍ਰਤੀ ਦਿਨ ਇਹੋ ਜਿਹੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ, ਅਸਲਾ ਵੱਧਦਾ ਜਾ ਰਿਹਾ। ਅਸਲਾ ਆ ਕਿੱਥੋਂ ਰਿਹਾ, ਇਹ ਰੋਕਣਾ ਪ੍ਰਸ਼ਾਸਨ ਨੇ ਆ। ਆਮ ਲੋਕ ਤਾਂ ਸਾਥ ਦੇ ਸਕਦੇ, ਦੱਸ ਸਕਦੇ ਭਾਈ ਆਏ ਕਿੱਥੋਂ ਸੀ, ਗਏ ਕਿੱਥੇ ਸੀ, ਹੁਣ ਜਾ ਕੇ ਕਿਹੜੇ ਚੰਬਲ ਦੀਆਂ ਪਹਾੜੀਆਂ 'ਚ ਲੁੱਕ ਗਏ ਆ, ਉਹ ਤਾਂ ਪ੍ਰਸ਼ਾਸਨ ਨੇ ਲੱਭਣੇ ਆ, ਜਾਂ ਕਿਹੜੇ ਗੱਬਰ ਸਿੰਘ ਨੇ ਸ਼ਹਿ ਦੇ ਦਿੱਤੀ, ਇਹ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ, ਜਾਂ ਫਿਰ ਜੈ ਐਂਡ ਵੀਰੂ ਕੋਈ ਤਿਆਰ ਕਰ ਲਓ ਜਿਹੜੇ ਜਾ ਕੇ ਫਿਰ ਇਹੋ ਜਿਹੇ ਬਦਮਾਸ਼ਾਂ ਨੂੰ, ਦਹਿਸ਼ਤਗਰਦਾਂ ਨੂੰ ਜਾ ਕੇ ਦਬੋਚਣ। ਅਮਿਤ ਸ਼ਰਮਾ ਜੀ ਸਾਡੇ ਜਰਨਲਿਜ਼ਮ 'ਚ ਗੁਰੂ ਨੇ। ਭਾਜੀ, ਮਤਲਬ ਕੀ ਐਨਾਲਾਈਜ਼ ਕੀਤਾ ਤੁਸੀਂ ਇੱਥੇ ਆ ਕੇ?
ਦੇਖੋ, ਜਿਹੜੀ ਮੈਂ ਤੁਹਾਨੂੰ ਦੱਸਾਂ ਕਿ ਇਹ ਜਿਹੜਾ ਛਰਰਾ, ਮੈਨੂੰ ਜੋ ਮੇਰੀ ਇਨਫੋਰਮੇਸ਼ਨ ਆ, ਉਹ ਕੋਈ ਮਤਲਬ ਵੱਡਾ ਜਾਂ ਪੂਰਾ ਨਹੀਂ ਸੀ, ਬੱਤੀ ਇਦਾਂ ਨਹੀਂ ਸੀਗਾ, ਸੋ ਕੋਈ ਲਾਈਟ ਦੀ ਗਨ ਜਿੱਦਾਂ ਹੁੰਦੀ ਕੋਈ, ਮੈਨੂੰ ਮਹਿਸੂਸ ਹੋਇਆ ਕਿ ਉਦਾਂ ਦਾ ਸ਼ਾਇਦ।
32 ਬੋਰ ਜਾਂ ਜੀ। ਪਰ ਉਹ ਕਹਿੰਦੇ ਕਿ ਖੋਲ ਮਿਲਿਆ, ਸ਼ੈੱਲ ਮਿਲਿਆ ਆ।
ਹਾਂ, ਮੈਂ ਉਹੀ ਦੱਸਿਆ, ਪਰ ਮਤਲਬ ਸ਼ੈੱਲ ਦਾ ਕੋਈ ਐਡਾ ਨਹੀਂ ਸੀ ਕੋਈ ਵੱਡਾ।
ਹਾਂ, ਮੈਂ ਵੀ ਪਹਿਲਾ ਸਵਾਲ ਇਹੀ ਕੀਤਾ, ਕਿਉਂਕਿ ਨਹੀਂ ਤਾਂ ਜੇ ਉਹ ਸ਼ੀਸ਼ਾ ਤੋੜ ਕੇ ਅੱਗੇ ਚਲੇ ਜਾਣਾ ਸੀ, ਐਟਲੀਸਟ ਸ਼ੀਸ਼ਾ ਤਰੇੜ ਤਾਂ ਹੁੰਦੀ।
ਹਾਂ, ਸ਼ੀਸ਼ਾ ਤੋੜ ਜਾਣਾ ਸੀ। ਹਾਂ, ਉਹ ਜੋ ਮੈਂ ਮਹਿਸੂਸ ਕਰ ਰਿਹਾ, ਉਹ ਜਾਂ ਤਾਂ ਇਹ ਡਰਾਉਣ ਲਈ ਕੀਤਾ ਜਾਂ ਫਿਰ ਦਹਿਸ਼ਤ, ਦਹਿਸ਼ਤ ਫੈਲਾਉਣ ਲਈ ਕੀਤਾ, ਹੈਨਾ।
ਐਕਸਟੋਰਸ਼ਨ ਦਾ ਕੰਮ ਵੀ ਹੋ ਸਕਦਾ ਕਿ ਵੀ ਆ ਗੋਲੀ ਮਾਰਤੀ, ਅਗਲੀ ਤੇਰੇ ਵੀ ਮਾਰ ਸਕਦੇ ਆ।
ਪਰ ਹੈਰਾਨੀ ਵਾਲੀ ਗੱਲ ਇਹ ਆ ਵੀ ਇਹ ਇਲਾਕਾ ਜਿਹੜਾ ਆ, ਇਹ ਰੈਜ਼ੀਡੈਂਸ਼ੀਅਲ ਇਲਾਕਾ ਆ, ਇਹਦਾ ਆਪਾਂ ਪੂਰਾ ਬਾਜ਼ਾਰ ਵੀ ਨਹੀਂ ਕਹਿ ਸਕਦੇ।
ਜੀ ਜੀ।
ਉੱਥੇ ਇਦਾਂ ਦੀ ਵਾਰਦਾਤ ਹੋਣਾ, ਇਹ ਮਤਲਬ ਲਾਅ ਐਂਡ ਆਰਡਰ ਤੇ ਸਿੱਧਾ ਸਿੱਧਾ ਸਵਾਲੀਆ ਨਿਸ਼ਾਨ ਆ ਵੀ ਹਾਲਾਤ ਕੀ ਆ, ਤੁਸੀਂ ਸਮਝ ਸਕਦੇ।
ਅੱਛਾ, ਇਹ ਸ਼ੀਸ਼ਾ ਤਾਂ ਨਹੀਂ ਤਿੜਕਿਆ, ਪਰ ਕਾਨੂੰਨ ਤਿੜਕਦਾ ਜਾਂਦਾ
ਮੈਂ ਤੁਹਾਨੂੰ ਕਿਹਾ ਵੀ ਲਾਅ ਐਂਡ ਆਰਡਰ ਤੇ ਸਿੱਧਾ ਸਿੱਧਾ ਸਵਾਲ ਆ ਇਹ, ਵੀ ਜੇ ਇਦਾਂ ਦੇ ਇਲਾਕੇ ਦੇ ਵਿੱਚ ਇਦਾਂ ਦੀਆਂ ਵਾਰਦਾਤਾਂ ਹੋ ਗਈਆਂ ਤਾਂ ਫਿਰ ਸੇਫ ਕੌਣ ਆ, ਕਿੱਥੇ ਸੇਫ ਆ ਅਸੀਂ?
ਕਿੱਥੇ ਨਾ ਰੈਜ਼ੀਡੈਂਸ਼ੀਅਲ ਏਰੀਆ 'ਚ ਜੇ।
ਗੱਲ ਤਾਂ ਹਾਂ ਬਿਲਕੁਲ ਬਿਲਕੁਲ। ਉਹ ਤੁਸੀਂ ਦੇਖੋ, ਉਹਨਾਂ ਦੇ EMPLOYEES ਆ, ਕਈ ਮਤਲਬ ਫੀਮੇਲ EMPLOYEES ਨੇ, ਕਈ ਇੱਥੇ ਲੇਡੀਜ਼ ਦਾ ਆਣਾ ਜਾਣਾ ਬਹੁਤ ਰਹਿੰਦਾ ਆ।
ਹਾਂ, ਜ਼ਿਆਦਾਤਰ ਲੇਡੀਜ਼ ਆਉਂਦੀਆਂ
ਇਹ ਉਹ ਬਾਜ਼ਾਰ ਤਾਂ ਹੈ ਨਹੀਂ ਕਿ ਜਿਹੜਾ ਆਮ ਚੱਲਦਾ ਆ।
ਜੀ।
ਇਹ ਬੜਾ ਸਵਾਲ ਆ। ਤੇ ਮੈਂ ਉਹ ਗੱਲ ਕਰ ਰਿਹਾ ਸੀ ਹੁਣ ਥੋੜੀ ਦੇਰ ਪਹਿਲਾਂ ਵੀ ਕਿ ਦੇਖੋ, ਹਲੇ ਬੰਗਿਆਂ ਦੇ ਵਿੱਚ ਜਿਹੜੀ ਸ਼ਰੇਆਮ ਦਿਨ ਦਿਹਾੜੇ ਵਾਰਦਾਤ ਹੋਈ, ਉਹਦੇ ਵੀ ਹਲੇ ਫੜੇ ਨਹੀਂ ਗਏ ਆਰੋਪੀ, ਉਹ ਪਤਾ ਹੀ ਨਹੀਂ।
ਜੀ ਜੀ। ਉਹ ਐਸਐਸਪੀ ਵੀ ਬਦਲਤੇ, ਹੁਣ ਨਵਿਆਂ ਦਾ ਕੀ ਕਰੋਗੇ?
ਉਹੀ ਗੱਲ ਤਾਂ ਨਹੀਂ, ਚਲੋ ਉਹ ਤਾਂ ਗੱਲ ਕਿਤੇ ਵੀ ਹੋ ਸਕਦਾ ਹੈ ਇਹ, ਪਰ ਫਿਰ ਵੀ ਮਤਲਬ ਇਹ ਸਵਾਲੀਆ ਨਿਸ਼ਾਨ ਜ਼ਰੂਰ ਆ ਔਰ police ਨੂੰ ਇਹਦੇ ਤੇ ਬੜੇ ਧਿਆਨ ਦੇਣਾ ਚਾਹੀਦਾ ਇੱਥੇ।
ਹਾਂ, ਦੇਖੋ ਸ਼ਰਮਾ ਜੀ, ਇੱਕ ਵੱਡੀ ਗੱਲ ਹੈ ਕਿ ਹਿਆ ਕਿੰਨਾ ਵੱਧ ਗਿਆ ਦਹਿਸ਼ਤਗਰਦ ਬਦਮਾਸ਼ਾਂ ਦਾ, ਬੇਪਰਵਾਹੀ ਕਿੰਨੀ ਹੈ, ਨਿਡਰਤਾ ਕਿੰਨੀ ਹੈ, ਭੈ ਨਹੀਂ ਉਹਨਾਂ ਨੂੰ police ਦਾ ਕੋਈ।
ਹਾਂ, ਬਿਲਕੁਲ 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 ਉਹੀ ਦੇਖੋ, ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਂ ਤਾਂ ਬੰਗਿਆਂ ਵਾਲੀ ਹਲੇ ਆਪਾਂ ਭੁੱਲੇ ਵੀ ਨਹੀਂ ਸੀ ਵਾਰਦਾਤ, ਤੇ ਇਹ ਵਿੱਚ ਬਾਜ਼ਾਰ ਦੇ ਬੜੀ ਮਤਲਬ ਵੱਡੀ ਗੱਲ ਆ।
ਜੀ, ਤਾਜ਼ਾ ਹੋ ਜੀ। ਅੱਛਾ, ਮਤਲਬ ਜਿਹੜਾ ਦੁਕਾਨਦਾਰ ਹੈ, ਉਹਨਾਂ ਦਾ ਬੇਟਾ ਆ, ਹੁਣ ਡਰਦੇ ਪਰਛਾਵੇਂ 'ਚ ਤਾਂ ਰਹਿਣਗੇ ਜਦ ਤੇ ਫੜ ਨਹੀਂ ਜਾਂਦੇ।
ਹਾਂਜੀ, ਐਕਚੁਅਲੀ ਉਹਨਾਂ ਇਹ ਦੇਖੋ, ਡਰ ਨਾਲੋਂ ਜ਼ਿਆਦਾ ਜ਼ਰੂਰੀ ਆ ਮੋਟਿਵ ਦਾ ਕਲੀਅਰ ਹੋਣਾ।
ਹਾਂ,
ਮੋਟਿਵ ਕਿਆ ਸੀ? ਜੇ ਮੋਟਿਵ ਹੀ ਨਹੀਂ ਪਤਾ ਵੀ ਤਾਂ ਤੁਹਾਡੇ ਦਿਮਾਗ 'ਚ ਪਤਾ ਨਹੀਂ ਕੀ ਚੱਲੀ ਜਾਣਾ। ਹੁਣ ਬੰਗਿਆਂ ਵਾਲੀ ਗੱਲ ਵੀ ਆਪਾਂ ਕਹਿੰਦੇ ਆ, ਜੋ ਮਰਜ਼ੀ ਕਹੀ ਚੱਲੀ, ਉਹਦੇ ਵਿੱਚ ਵੀ ਇਹਨਾਂ ਦੋਨਾਂ ਦੇ ਪਹਿਲਾਂ ਤੋਂ ਆਪਸ 'ਚ ਗਰੁੱਪਿਜ਼ਮ ਸੀ, ਕੋਈ ਗੱਲ ਤਾਂ ਹੈ ਨਾ। ਜਦ ਇੱਥੇ ਤਾਂ ਮੋਟਿਵ ਨਹੀਂ ਹਾਲੇ ਤੱਕ ਪਤਾ। ਉਹ ਕਹਿੰਦੇ ਮੈਨੂੰ ਕਦੇ ਇਦਾਂ ਦੀ ਕਾਲ ਨਹੀਂ ਆਈ, ਉਹਨਾਂ ਦੀ ਕਿਸੇ ਨਾਲ ਇਦਾਂ ਦੀ ਹੈ ਨਹੀਂ, ਤੇ ਇਹਦਾ ਹੋਰ ਵੀ ਗੁੰਝਲਦਾਰ ਬਣ ਜਾਣੀ ਹੈ ਗੱਲ।
ਥ੍ਰੈਟ ਵੀ ਨਹੀਂ ਹੈ,
ਬਾਕੀ police DVR ਲੈ ਗਈ ਆ।
ਪਰ ਲੱਗਦਾ ਐਕਸਟੋਰਸ਼ਨ ਸ਼ਾਇਦ ਪਿੱਛੇ ਹੋ ਸਕਦੀ, ਡਰਾਇਆ ਹੋਵੇ।
ਆਹ ਦੇਖੋ, ਪਤਾ ਨਹੀਂ, ਰੱਬ ਜਾਣੇ, ਹੁਣ ਪਤਾ ਲੱਗੇਗਾ ਉਹ। ਚਲੋ ਹੁਣ ਇਹ police ਦਾ ਕੰਮ ਆ, police ਦੇਖੋ ਕੀ ਕਰਦੀ ਹੁਣ, ਕਰਦੀ ਆ, ਕੀ ਆਂਦਾ ਸਾਹਮਣੇ, ਉਹਦਾ ਦੇਖਦੇ ਆ।
ਤੇ ਬਿਨਾਂ ਨੰਬਰ ਹੀ ਕਹਿੰਦੇ ਮੋਟਰਸਾਈਕਲ ਸੀ।
ਹਾਂ, ਇਹ ਉਹ ਕਹਿ ਰਹੇ ਆ ਕਿ ਜਿਹੜਾ ਸੀਸੀਟੀਵੀ ਦੇ ਵਿੱਚ ਜਾਂ ਉਹਨਾਂ ਨੇ ਦੇਖਿਆ ਕਿ ਬਿਨਾਂ ਨੰਬਰੀ ਸੀ, ਤੇ ਮੇਰਾ ਤਾਂ ਆਪਣਾ ਮੰਨਣਾ ਹੈ ਕਿ police ਜਿਹੜੇ ਉਦਾਂ ਦੇ ਚਲਾਨ ਕਰਦੀ ਰਹਿੰਦੀ ਆ, ਸਿਰਫ ਇੱਕ ਅਭਿਆਨ ਸਿਰਫ ਬਿਨਾਂ ਨੰਬਰੀ ਮੋਟਰਸਾਈਕਲ ਸਕੂਟਰਾਂ ਦਾ ਚਲਾਉਣਾ ਚਾਹੀਦਾ, ਸਿਰਫ ਔਰ ਸਰ ਨਰੋਲ, ਔਰ ਉਹਨਾਂ ਦੇ ਹੀ ਬਾਉਂਡ ਕਰਨੇ ਚਾਹੀਦੇ ਆ, ਕਿਉਂਕਿ ਬਿਨਾਂ ਨੰਬਰੀ ਮੋਟਰਸਾਈਕਲ ਆਮ ਤੁਹਾਨੂੰ ਦਿਖ ਜਾਂਦੇ ਆ।
ਜੀ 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 ਜੀ
ਆ ਇੱਕ ਸਕੂਟਰੀ ਵੀ ਆਇਆ ਵੀ ਹੁਣ ਬਿਨਾਂ ਨੰਬਰੀ, ਮੂਹਰੇ ਹੈ ਹੀ ਨਹੀਂ ਨੰਬਰ।
ਜੀ,
ਇਦਾਂ ਦੇ ਮੈਨੂੰ ਜ਼ਰੂਰ ਕਰਨਾ ਚਾਹੀਦਾ ਕਾਬੂ
ਕਿਉਂਕਿ ਇੱਦਾਂ ਤੇ ਉਹ ਚੋਰੀ ਦਾ ਆ ਜਾਂ ਕਿੱਥੋਂ ਲਿਆ ਆ ਕਿਸੇ ਨੂੰ ਇਹ ਨਹੀਂ ਪਤਾ ਨਾ, ਉਹ ਕਿਤੇ ਸਿੱਟ ਕੇ ਵੀ ਪਾ ਸਕਦੇ ਆ।
ਨੈਚੁਰਲੀ। ਬਿਲਕੁਲ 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 ਬਿਲਕੁਲ, ਹਾਂ ਬਿਲਕੁਲ ਬਿਲਕੁਲ। ਨਹੀਂ, ਉਹਨਾਂ ਨੂੰ ਆਇਡੈਂਟੀਫਾਈ ਕਰਨਾ ਉਨਾ ਹੀ ਮੁਸ਼ਕਲ ਹੋ ਜਾਂਦਾ।
ਅੱਛਾ, ਬਾਕੀ ਦੁਕਾਨਦਾਰ ਵੀ ਹੁਣ ਦਹਿਸ਼ਤ ਚ ਆਊਗੇ,
ਚਲੋ ਉਹ ਤਾਂ ਸਾਰੇ ਦੇਖੋ, ਉਹਦੇ ਨਾਲ ਦਹਿਸ਼ਤ ਤਾਂ ਫੈਲਦੀ ਆ।
ਦਹਿਸ਼ਤ ਫੈਲਦੀ, ਡਰ ਦਾ ਮਾਹੌਲ ਤਾਂ ਬਣਦਾ।
ਹਾਂ, ਪਰ ਚਲੋ police ਹੁਣ ਇਸ ਮਾਮਲੇ ਨੂੰ ਦੇਖਦੇ ਆ ਕਿੱਦਾਂ ਲੈ ਰਹੀ ਆ।
ਅੱਛਾ, ਤੁਹਾਡਾ ਲੰਬਾ ਤਜਰਬਾ ਪੱਤਰਕਾਰੀ ਦਾ, ਐਦਾਂ ਦਾ ਮਾਹੌਲ ਪਿਛਲੇ 20 ਸਾਲਾਂ 'ਚ ਨਵੇਂ ਸ਼ਹਿਰ 'ਚ ਪਹਿਲਾਂ ਕਦੀ ਦੇਖਿਆ ਸੀ?
ਤੇ ਨਹੀਂ, ਦੇਖੋ, ਪਿਛਲੇ ਇਹ ਤਾਂ ਬਣ ਪਿਛਲੇ 5-6 ਮਹੀਨੇ ਦੇ ਵਿੱਚ ਇੱਕ ਤਾਂ ਆਰਮਸ ਲਾਇਸੈਂਸ ਬਹੁਤ ਇਸ਼ੂ ਹੋਏ ਆ, ਜੋ ਮੇਰੀ ਇਨਫੋਰਮੇਸ਼ਨ। ਇੰਨਾ ਹਥਿਆਰ ਆ ਕਿੱਥੋਂ ਰਿਹਾ, ਇਹ ਬਹੁਤ ਵੱਡਾ ਸਵਾਲ ਆ।
ਵੱਡਾ ਸਵਾਲ ਇਹ ਆ।
ਚਾਹੇ ਉਹ ਲਾਇਸੈਂਸੀ ਆ, ਚਾਹੇ ਉਹ ਦੂਸਰਾ ਆ। ਇਹ ਤੁਸੀਂ ਇਦਾਂ ਦੇਖੋ, ਵੈਸੇ ਵੀ ਜਿਹੜੇ ਯੂਥ ਦੇ ਵਿੱਚ ਆ ਜਿਹੜੀ ਆ, ਚਲੋ ਵੀ ਸਹਿਣਸ਼ੀਲਤਾ ਖਤਮ ਹੋ ਰਹੀ ਆ, ਜਿਹੜੀਆਂ ਲੜਾਈਆਂ ਔਰ ਗੈਂਗਵਾਰ ਇੰਨੀ ਵੱਧ ਰਹੀ ਆ ਜਾਂ ਬੰਗਿਆਂ ਦਾ ਮਾਮਲਾ ਆ, ਇਹਦੀ ਤਹਿ ਤੱਕ ਤੁਸੀਂ ਜਾਓਗੇ ਕਈ ਚੀਜ਼ਾਂ ਨਿਕਲੂਗੀਆਂ।
ਇੱਕ ਤਾਂ ਵੱਡਾ ਸਵਾਲ ਹੈ ਬੰਗੇ ਵਾਲੀ ਵਾਰਦਾਤ ਨੂੰ ਵੀ ਲੈ ਕੇ, ਜਿੱਦਾਂ i20 'ਚ ਮੁੰਡੇ ਚਾਰ ਨਿਕਲੇ, ਤਿੰਨਾਂ ਦੇ ਹੱਥ 'ਚ ਪਿਸਟਲ ਹੁੰਦੇ ਆ, ਵੈਪਨਸ ਹੁੰਦੇ ਆ, ਮਤਲਬ ਤਿੰਨਾਂ ਕੋਲ ਵੈਪਨ ਸੀਗੇ, ਇੰਨਾ ਹਥਿਆਰ ਕਿੱਥੋਂ ਆ ਰਿਹਾ?
ਮੈਂ ਉਹੀ ਕਹਿ ਰਿਹਾ ਵੀ ਕਿੱਥੋਂ ਆ ਰਿਹਾ ਔਰ ਹਥਿਆਰ ਆ ਰਿਹਾ ਆ ਔਰ ਸ਼ਰੇਆਮ ਚੱਲ ਰਿਹਾ ਆ। ਦੇਖੋ, ਮਤਲਬ ਜਿਹੜੀ ਤੁਹਾਨੂੰ ਸੇਫਲੀ ਆਪਣੀ ਚੀਜ਼ ਦਿੱਤੀ ਹੋਈ ਆ ਜਾਂ ਦਿੱਤੀ ਹੋਈ ਆ, ਉਹ ਉਹਨੂੰ, ਹਾਂ, ਡਿਫੈਂਸ ਲਈ ਉਹਨੂੰ ਤੁਸੀਂ ਕਿੱਦਾਂ ਯੂਜ਼ ਕਰ ਰਹੇ, ਇਹਦੇ ਬਾਰੇ ਲਾਅ ਐਂਡ ਆਰਡਰ the situation ਦੇ ਬਾਰੇ ਤਾਂ police ਨੂੰ ਜ਼ਰੂਰ ਕੁਛ ਨਾ ਕੁਛ ਕਰਨਾ ਪਏਗਾ।
ਹਾਂ, ਡਿਫੈਂਸ ਲਈ।
ਬਹੁਤ ਸ਼ੁਕਰੀਆ। ਤੇ ਸ਼ਰਮਾ ਜੀ ਨੇ ਹਮੇਸ਼ਾ ਹੀ ਵੈਲਿਊਏਬਲ ਗੱਲ ਕਰਦੇ ਨੇ, ਬੜੀ ਡੂੰਘੀ ਗੱਲ ਕਰਦੇ ਨੇ ਔਰ ਡੂੰਘੇ ਸਵਾਲ ਵੀ ਹੈ। ਤਾਂ ਵਾਰਦਾਤਾਂ ਇੰਨੀਆਂ ਹੋ ਰਹੀਆਂ ਕਿ ਸਵਾਲ ਨਿੱਤ ਰੋਜ਼ ਖੜਦੇ ਆ। ਸਵਾਲ ਇਹੀ ਹੈ ਕਿ ਪਿੱਛੇ ਮੋਟਿਵ ਕੀ ਹੋਏਗਾ, ਮੋਟਿਵ ਕੀ ਹੋਏਗਾ? ਇਹ ਸਵਾਲ ਜਿਹੜਾ ਆ ਉਹ ਜ਼ਰੂਰ ਇਹ ਦੁਕਾਨਦਾਰ ਨੂੰ ਪਰੇਸ਼ਾਨ ਕਰੇਗਾ ਕਿ ਭਾਈ ਗੋਲੀ ਚੱਲਣ ਦਾ ਕਾਰਨ ਕੀ ਹੋਗਾ? ਮੇਰੀ ਨਾ ਤਾਂ ਕਿਸੇ ਨਾਲ ਦੁਸ਼ਮਣੀ ਹੈ, ਨਾ ਮੇਰੇ ਮੁੰਡੇ ਦੀ ਦੁਸ਼ਮਣੀ ਹੈ। ਸਾਰਾ ਦਿਨ ਮੈਂ ਵੀ ਦੁਕਾਨ ਤੇ ਰਹਿਣਾ, ਮੇਰਾ ਮੁੰਡਾ ਵੀ ਦੁਕਾਨ ਤੇ ਰਹਿੰਦਾ, ਸਾਨੂੰ ਕੋਈ ਧਮਕੀ ਵੀ ਨਹੀਂ ਆਈ, ਫਿਰ ਗੋਲੀ ਚਲਾਉਣ ਵਾਲਾ ਹੈ ਕੌਣ ਹੈ? ਉਸ ਤੋਂ ਵੀ ਜਿਹੜੀ ਇੱਕ ਹੋਰ ਗੱਲ ਅਗਲੀ ਹੈ ਉਹ ਇਹ ਹੈ ਕਿ ਬਿਨਾਂ ਨੰਬਰੀ ਮੋਟਰਸਾਈਕਲ ਜਿਹੜੇ ਆ, ਅਸਲਾ ਤਾਂ ਚੱਲਦਾ ਹੀ ਚੱਲਦਾ, ਪਰ ਬਿਨਾਂ ਨੰਬਰੀ ਮੋਟਰਸਾਈਕਲ ਜਿਹੜੇ ਉਹ ਵੀ ਬਹੁਤ ਚੱਲ ਰਹੇ ਆ। ਵਹੀਕਲਸ, ਸਕੂਟੀ ਹੋਵੇ, ਮੋਟਰਸਾਈਕਲ ਹੋਵੇ, ਕਾਰਾਂ ਹੋਣ, ਉਹਨਾਂ ਤੇ ਵੀ ਜਿਹੜੀ ਨਕੇਲ ਪੈਣੀ ਚਾਹੀਦੀ ਹੈ, ਨੱਥ ਪੈਣੀ ਚਾਹੀਦੀ ਹੈ। ਔਰ ਪ੍ਰਸ਼ਾਸਨ ਦਾ ਹੁਣ ਸਮਾਂ ਕਿ ਜਾਗ ਜਾਵੇ। ਕਹਿੰਦੇ ਕਿ 80,000 ਦੇ ਕਰੀਬ ਪੰਜਾਬ police ਦੀ ਗਿਣਤੀ ਹੈ, ਪਰ ਜ਼ਿਆਦਾ ਮੈਨੂੰ ਲੱਗਦਾ ਕਿ ਵੀਆਈਪੀ ਕਲਚਰ ਹੀ ਇੰਨਾ ਵੱਧ ਗਿਆ ਕਿ ਵੀ ਹੁਣ ਤਾਂ ਗੁਸਲਖਾਨੇ 'ਚ ਜਾਣ ਲਈ ਵੀ ਵੀਆਈਪੀ ਨੂੰ ਜਿਹੜੇ ਸਿਕਿਉਰਿਟੀ ਗਾਰਡ ਚਾਹੀਦੇ, ਉਹਨਾਂ ਨੂੰ ਕਿਤੇ ਥਹਿ ਟਿਕਾਣੇ ਤੇ ਚੰਗੀ ਜਗ੍ਹਾ ਤੇ ਲਾਓ ਤਾਂ ਜੋ ਲੋਕਾਂ ਦਾ ਬਚਾਅ ਹੋ ਸਕੇ। ਸੋ ਇਹ ਅਸੀਂ ਤੁਹਾਨੂੰ ਪੰਡੋਰੇ ਮਹੱਲੇ ਤੋਂ ਤਸਵੀਰਾਂ ਦਿਖਾ ਰਹੇ ਹਾਂ। ਗੌਤਮ ਬੈਂਗਲ ਸਟੋਰ ਹੈ। ਪਹਿਲਾਂ ਵੀ ਇਹਨਾਂ ਦੀ ਮੈਂ ਖਬਰ ਲਾਈ ਸੀ, ਉਦੋਂ ਇਹਨਾਂ ਤੇ ਚੋਰੀ ਹੋਈ ਸੀਗੀ। ਆਹ ਦੂਜੀ ਵਾਰ ਫੇਰ ਖਬਰ ਲਾਉਣ ਆ ਗਏ ਆ। ਸੋ ਇਹ ਇੰਨਾ ਕੁ ਏਰੀਆ ਜਿਹੜਾ ਆ, ਇੱਥੇ ਗੋਲੀ ਚੱਲੀ ਹੈ ਔਰ ਇਹ ਲੋਕ ਜਿਹੜੇ ਆ ਡਰ ਦੇ ਪਰਛਾਵੇਂ 'ਚ, ਡਰ ਪ੍ਰਸ਼ਾਸਨ ਹੀ ਦੂਰ ਕਰ ਸਕਦਾ। ਉਮੀਦ ਕਰਦੇ ਹਾਂ ਪ੍ਰਸ਼ਾਸਨ ਤਹਿ ਤੱਕ ਜਾਏਗਾ ਔਰ ਮੁਜਰਮ ਜਿਹੜੇ ਉਹਨਾਂ ਨੂੰ ਫੜ ਲਵੇਗਾ। ਬਹੁਤ ਬਹੁਤ ਸ਼ੁਕਰੀਆ।